ਸਾਨੂੰ ਤੁਹਾਡੇ ਬੇਸਮੈਂਟ ਦੀ ਤਲਾਸ਼ੀ ਲੈਣੀ ਹੈ, ਚਾਬੀ ਦਿਓ। ਅਫਸਰ ਸਾਹਿਬ, ਇਸ ਨੂੰ ਹੱਥਕੜੀ ਲਾਓ। ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਹੈ, ਇਹ ਬਹੁਤ ਖਤਰਨਾਕ ਸਮਾਨ ਛੁਪਾ ਰਹਾ ਹੈ। ਚਾਕੂ ਕੱਢੋ ਤੇ ਖੋਲੋ ਇਸ ਨੂੰ। ਭਾਜੀ, ਇੱਥੇ ਪਿੰਡ ਵਿੱਚ ਪੁਲਿਸ ਨੇ ਸਾਡਾ ਅਨਾਜ ਵਾਲਾ ਗੋਦਾਮ ਸੀਲ ਕਰ ਦਿੱਤਾ ਹੈ।
ਸਰੀ ਦੇ ਇੱਕ ਸ਼ਾਂਤ ਇਲਾਕੇ ਵਿੱਚ ਜਦੋਂ ਦੁਪਹਿਰ ਦੀ ਨਿੱਘੀ ਧੁੱਪ ਬਰਫ਼ ਉੱਤੇ ਲਿਸ਼ਕ ਰਹੀ ਸੀ, ਤਾਂ ਸਭ ਕੁਝ ਬਹੁਤ ਹੀ ਆਮ ਜਾਪਦਾ ਸੀ। ਇੱਕ ਅੰਮ੍ਰਿਤਧਾਰੀ ਗੁਰਸਿੱਖ ਆਪਣੇ ਵਿਹੜੇ ਵਿੱਚ ਬੜੇ ਸਕੂਨ ਨਾਲ ਸੇਵਾ ਕਰ ਰਿਹਾ ਸੀ, ਪਰ ਅਚਾਨਕ ਪੁਲਿਸ ਦੀਆਂ ਦਰਜਨਾਂ ਗੱਡੀਆਂ ਦੀਆਂ ਨੀਲੀਆਂ ਬੱਤੀਆਂ ਨੇ ਉਸ ਸ਼ਾਂਤੀ ਨੂੰ ਚੀਰ ਦਿੱਤਾ ਅਤੇ ਹਥਿਆਰਬੰਦ ਅਫਸਰਾਂ ਨੇ ਬੁਲੇਟ ਪ੍ਰੂਫ ਜੈਕਟਾਂ ਪਾ ਕੇ ਉਸ ਕੋਠੀ ਨੂੰ ਚਾਰੇ ਪਾਸਿਓਂ ਘੇਰ ਲਿਆ। ਗੁਆਂਢੀਆਂ ਨੂੰ ਲੱਗਿਆ ਕਿ ਸ਼ਾਇਦ ਅੱਜ ਕੋਈ ਬਹੁਤ ਵੱਡਾ ਅਪਰਾਧੀ ਜਾਂ ਗੈਰਕਾਨੂੰਨੀ ਕਾਰੋਬਾਰ ਬੇਨਕਾਬ ਹੋਵੇਗਾ, ਜਿਵੇਂ ਕਿ ਵਿਦੇਸ਼ਾਂ ਵਿੱਚ ਅਕਸਰ ਅਜਿਹੀਆਂ ਰੇਡਾਂ ਦੌਰਾਨ ਦੇਖਿਆ ਜਾਂਦਾ ਹੈ। ਆਮ ਤੌਰ ਤੇ ਅਜਿਹੇ ਮਾਮਲਿਆਂ ਵਿੱਚ ਨਸ਼ੇ ਜਾਂ ਹਥਿਆਰਾਂ ਦੇ ਜ਼ਖੀਰੇ ਬਰਾਮਦ ਹੁੰਦੇ ਹਨ ਅਤੇ ਬੰਦੇ ਦੀ ਇੱਜ਼ਤ ਪਲਾਂ ਵਿੱਚ ਮਿੱਟੀ ਵਿੱਚ ਮਿਲ ਜਾਂਦੀ ਹੈ। ਪਰ ਜਦੋਂ ਪੁਲਿਸ ਨੇ ਉਸ ਬੇਸਮੈਂਟ ਦਾ ਭਾਰੀ ਲੋਹੇ ਦਾ ਜਿੰਦਾ ਤੋੜ ਕੇ ਅੰਦਰ ਪੈਰ ਰੱਖਿਆ, ਤਾਂ ਉੱਥੇ ਪਈ ਚੀਜ਼ ਦੇਖ ਕੇ ਸਖਤ ਦਿਲ ਅਫਸਰਾਂ ਦੀਆਂ ਬੰਦੂਕਾਂ ਵੀ ਨੀਵੀਆਂ ਹੋ ਗਈਆਂ। ਉੱਥੇ ਕੋਈ ਜੁਰਮ ਨਹੀਂ ਪਲ ਰਿਹਾ ਸੀ, ਸਗੋਂ ਇਨਸਾਨੀਅਤ ਤੇ ਦਇਆ ਦਾ ਇੱਕ ਅਜਿਹਾ ਰਾਜ਼ ਛੁਪਿਆ ਸੀ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ ਅਤੇ ਅੱਖਾਂ ਹੰਝੂਆਂ ਨਾਲ ਭਰ ਜਾਣਗੀਆਂ। ਇਹ ਸੱਚਾਈ ਤੁਹਾਡੀ ਸੋਚ ਨੂੰ ਇੱਕ ਝਟਕੇ ਵਿੱਚ ਬਦਲ ਕੇ ਰੱਖ ਦੇਵੇਗੀ। ਗੁਰਮੁਖ ਸਿੰਘ ਪਿਛਲੇ ਤੀਹ ਸਾਲਾਂ ਤੋਂ ਕੈਨੇਡਾ ਵਿੱਚ ਰਹਿ ਰਿਹਾ ਇੱਕ ਅਜਿਹਾ ਇਨਸਾਨ ਸੀ ਜਿਸ ਦੇ ਚਿਹਰੇ ਤੇ ਹਮੇਸ਼ਾ ਇੱਕ ਅਜੀਬ ਜਿਹਾ ਜਲਾਲ ਅਤੇ ਸਕੂਨ ਰਹਿੰਦਾ ਸੀ। ਸਿਰ ਤੇ ਉੱਚੀ ਦਸਤਾਰ, ਚਿੱਟਾ ਲੰਮਾ ਦਾੜ੍ਹਾ ਅਤੇ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਦਾ ਜਾਪ। ਸਰੀ ਦੇ ਲੋਕ ਉਸ ਦਾ ਬਹੁਤ ਸਤਿਕਾਰ ਕਰਦੇ ਸਨ। ਗੁਰਮੁਖ ਸਿੰਘ ਦਾ ਜੀਵਨ ਬਹੁਤ ਹੀ ਸਧਾਰਨ ਸੀ। ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਨਿਤਨੇਮ ਕਰਨਾ ਅਤੇ ਫਿਰ ਆਪਣੀ ਕਾਰ ਚੁੱਕ ਕੇ ਕੰਮ ਤੇ ਨਿਕਲ ਜਾਣਾ। ਸ਼ਾਮ ਨੂੰ ਵਾਪਸ ਆ ਕੇ ਆਪਣੇ ਬਗੀਚੇ ਵਿੱਚ ਫੁੱਲਾਂ ਦੀ ਸੇਵਾ ਕਰਨੀ। ਪਰ ਪਿਛਲੇ ਕੁਝ ਮਹੀਨਿਆਂ ਤੋਂ ਗੁਆਂਢੀਆਂ ਨੇ ਗੁਰਮੁਖ ਸਿੰਘ ਦੇ ਘਰ ਕੁਝ ਅਜੀਬ ਹਲਚਲ ਮਹਿਸੂਸ ਕਰਨੀ ਸ਼ੁਰੂ ਕਰ ਦਿੱਤੀ ਸੀ। ਸਿਆਲ ਦੀਆਂ ਧੁੱਪਾਂ ਵਾਲੇ ਦਿਨ ਸਨ। ਗੁਆਂਢ ਵਿੱਚ ਰਹਿੰਦਾ ਜਰਨੈਲ ਸਿੰਘ, ਜੋ ਆਪਣੇ ਆਪ ਨੂੰ ਇਲਾਕੇ ਦਾ ਸਭ ਤੋਂ ਸਿਆਣਾ ਬੰਦਾ ਸਮਝਦਾ ਸੀ, ਅਕਸਰ ਆਪਣੇ ਵਿਹੜੇ ਵਿੱਚ ਬੈਠਾ ਗੁਰਮੁਖ ਸਿੰਘ ਦੀ ਕੋਠੀ ਵੱਲ ਝਾਕਦਾ ਰਹਿੰਦਾ। ਜਰਨੈਲ ਸਿੰਘ ਨੇ ਨੋਟ ਕੀਤਾ ਕਿ ਹਰ ਦੂਜੇ ਤੀਜੇ ਦਿਨ ਸ਼ਾਮ ਢਲਣ ਵੇਲੇ ਜਾਂ ਤੜਕੇ ਸਵੇਰੇ ਵੱਡੇ ਵੱਡੇ ਟਰੱਕ ਗੁਰਮੁਖ ਸਿੰਘ ਦੀ ਕੋਠੀ ਦੇ ਪਿਛਲੇ ਪਾਸੇ ਆ ਕੇ ਰੁਕਦੇ ਸਨ। ਉਹਨਾਂ ਟਰੱਕਾਂ ਵਿੱਚੋਂ ਭਾਰੀ ਬਕਸੇ ਉਤਾਰੇ ਜਾਂਦੇ ਅਤੇ ਬੜੀ ਚੁੱਪ-ਚੁਪੀਤੇ ਸਿੱਧੇ ਬੇਸਮੈਂਟ ਵਿੱਚ ਲੈ ਜਾਏ ਜਾਂਦੇ। ਗੁਰਮੁਖ ਸਿੰਘ ਕਿਸੇ ਨਾਲ ਕੋਈ ਗੱਲਬਾਤ ਨਹੀਂ ਸੀ ਕਰਦਾ, ਬਸ ਆਪਣੇ ਕੰਮ ਵਿੱਚ ਮਸਤ ਰਹਿੰਦਾ। ਹੌਲੀ-ਹੌਲੀ ਗੱਲਾਂ ਦਾ ਬਾਜ਼ਾਰ ਗਰਮ ਹੋਣ ਲੱਗਾ। ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇੰਨੀ ਵੱਡੀ ਕੋਠੀ ਦਾ ਖਰਚਾ ਗੁਰਮੁਖ ਸਿੰਘ ਕਿੱਥੋਂ ਕੱਢਦਾ ਹੈ? ਇੰਨੇ ਟਰੱਕ ਕਿਸ ਚੀਜ਼ ਦੇ ਆਉਂਦੇ ਨੇ? ਸ਼ੱਕ ਦੀ ਇਸ ਅੱਗ ਨੂੰ ਹੋਰ ਹਵਾ ਮਿਲੀ ਜਦੋਂ ਇੱਕ ਦਿਨ ਜਰਨੈਲ ਸਿੰਘ ਨੇ ਬੇਸਮੈਂਟ ਦੀ ਖਿੜਕੀ ਵਿੱਚੋਂ ਅਜੀਬ ਤਰ੍ਹਾਂ ਦੀਆਂ ਮਸ਼ੀਨਾਂ ਚੱਲਣ ਦੀਆਂ ਆਵਾਜ਼ਾਂ ਸੁਣੀਆਂ। ਉਹ ਆਵਾਜ਼ਾਂ ਕੁਝ ਅਜਿਹੀਆਂ ਸਨ ਜਿਵੇਂ ਉੱਥੇ ਕੋਈ ਫੈਕਟਰੀ ਚੱਲ ਰਹੀ ਹੋਵੇ। ਅੱਜ ਦੇ ਜ਼ਮਾਨੇ ਵਿੱਚ, ਜਿੱਥੇ ਕੈਨੇਡਾ ਵਿੱਚ ਡਰੱਗ ਲੈਬ ਫੜੇ ਜਾਣ ਦੀਆਂ ਖਬਰਾਂ ਆਮ ਹਨ, ਲੋਕਾਂ ਦੇ ਮਨ ਵਿੱਚ ਇਹ ਵਹਿਮ ਪੈ ਗਿਆ ਕਿ ਸ਼ਾਇਦ ਇਸ ਭੋਲੇ-ਭਾਲੇ ਚਿਹਰੇ ਦੇ ਪਿੱਛੇ ਕੋਈ ਬਹੁਤ ਵੱਡਾ ਅਪਰਾਧੀ ਲੁਕਿਆ ਹੋਇਆ ਹੈ। ਕਿਸੇ ਨੇ ਅਫਵਾਹ ਫੈਲਾ ਦਿੱਤੀ ਕਿ ਗੁਰਮੁਖ ਸਿੰਘ ਦੇ ਘਰ ਹਥਿਆਰਾਂ ਦਾ ਜ਼ਖੀਰਾ ਹੈ।
ਆਖਿਰ ਇੱਕ ਦਿਨ ਜਦੋਂ ਸੂਰਜ ਅਜੇ ਚੜ੍ਹਿਆ ਹੀ ਸੀ ਤੇ ਚਾਰੇ ਪਾਸੇ ਬਰਫ਼ ਦੀ ਚਿੱਟੀ ਚਾਦਰ ਵਿਛੀ ਹੋਈ ਸੀ, ਪੁਲਿਸ ਪ੍ਰਸ਼ਾਸਨ ਕੋਲ ਇੱਕ ਗੁਪਤ ਸੂਚਨਾ ਪਹੁੰਚੀ। ਪੁਲਿਸ ਨੇ ਇਸ ਨੂੰ ਬਹੁਤ ਗੰਭੀਰਤਾ ਨਾਲ ਲਿਆ ਅਤੇ ਤੁਰੰਤ ਇੱਕ ਵੱਡੀ ਟਾਸਕ ਫੋਰਸ ਤਿਆਰ ਕੀਤੀ ਗਈ। ਪੁਲਿਸ ਨੂੰ ਲੱਗਿਆ ਕਿ ਅੱਜ ਉਹ ਇੱਕ ਬਹੁਤ ਵੱਡੇ ਗਿਰੋਹ ਨੂੰ ਬੇਨਕਾਬ ਕਰਨ ਜਾ ਰਹੇ ਹਨ। ਜਿਵੇਂ ਹੀ ਦੁਪਹਿਰ ਦਾ ਵੇਲਾ ਹੋਇਆ, ਪੁਲਿਸ ਦੀਆਂ ਗੱਡੀਆਂ ਨੇ ਗੁਰਮੁਖ ਸਿੰਘ ਦੀ ਕੋਠੀ ਨੂੰ ਚਾਰੇ ਪਾਸਿਓਂ ਘੇਰ ਲਿਆ। ਗੁਆਂਢੀ ਆਪਣੇ ਘਰਾਂ ਦੀਆਂ ਛੱਤਾਂ ਅਤੇ ਖਿੜਕੀਆਂ ਤੇ ਚੜ੍ਹ ਗਏ। ਸਭ ਨੂੰ ਲੱਗਿਆ ਕਿ ਅੱਜ ਗੁਰਮੁਖ ਸਿੰਘ ਦਾ ਅਸਲੀ ਚਿਹਰਾ ਸਾਹਮਣੇ ਆ ਜਾਵੇਗਾ। ਪੁਲਿਸ ਦੇ ਇੱਕ ਉੱਚ ਅਧਿਕਾਰੀ ਨੇ ਦਰਵਾਜ਼ੇ ਤੇ ਜ਼ੋਰ ਨਾਲ ਦਸਤਕ ਦਿੱਤੀ। ਗੁਰਮੁਖ ਸਿੰਘ ਨੇ ਦਰਵਾਜ਼ਾ ਖੋਲ੍ਹਿਆ। ਉਸ ਦੇ ਚਿਹਰੇ ਤੇ ਕੋਈ ਡਰ ਨਹੀਂ ਸੀ, ਸਿਰਫ ਇੱਕ ਮੁਸਕਰਾਹਟ ਸੀ। ਪੁਲਿਸ ਅਧਿਕਾਰੀ ਨੇ ਸਖਤ ਲਹਿਜੇ ਵਿੱਚ ਕਿਹਾ,
ਸਾਨੂੰ ਤੁਹਾਡੇ ਬੇਸਮੈਂਟ ਦੀ ਤਲਾਸ਼ੀ ਲੈਣੀ ਹੈ, ਚਾਬੀ ਦਿਓ।
ਗੁਰਮੁਖ ਸਿੰਘ ਨੇ ਚਾਬੀ ਕੱਢੀ ਅਤੇ ਅਧਿਕਾਰੀ ਦੇ ਹੱਥ ਫੜਾਉਂਦੇ ਹੋਏ ਕਿਹਾ,
ਜ਼ਰੂਰ ਅਫਸਰ ਸਾਹਿਬ, ਪਰ ਅੰਦਰ ਜਾ ਕੇ ਇੱਕ ਗੱਲ ਦਾ ਖਿਆਲ ਰੱਖਿਓ।
ਕਿਸ ਗੱਲ ਦਾ? ਗੁਰਮੁਖ ਸਿੰਘ ਨੇ ਕਿਹਾ।
ਅੰਦਰ ਜੋ ਵੀ ਹੈ, ਉਸ ਦਾ ਸਤਿਕਾਰ ਜ਼ਰੂਰ ਕਰਿਓ, ਕਿਉਂਕਿ ਉੱਥੇ ਬਹੁਤ ਹੀ ਪਵਿੱਤਰ ਕੰਮ ਹੋ ਰਹਾ ਹੈ।
ਉਸ ਨੂੰ ਲੱਗਾ ਕਿ ਸ਼ਾਇਦ ਅੰਦਰ ਕੋਈ ਖਤਰਨਾਕ ਧਾਰਮਿਕ ਕੱਟੜਪੰਥੀ ਸਮੱਗਰੀ ਜਾਂ ਹਥਿਆਰ ਹਨ। ਪੁਲਿਸ ਵਾਲਿਆਂ ਨੇ ਆਪਣੀਆਂ ਬੰਦੂਕਾਂ ਤਾਣ ਲਈਆਂ ਅਤੇ ਬੇਸਮੈਂਟ ਦੇ ਭਾਰੀ ਲੋਹੇ ਦੇ ਦਰਵਾਜ਼ੇ ਦਾ ਜਿੰਦਾ ਖੋਲ੍ਹ ਦਿੱਤਾ। ਜਿਵੇਂ ਹੀ ਦਰਵਾਜ਼ਾ ਖੁੱਲ੍ਹਿਆ, ਅੰਦਰੋਂ ਇੱਕ ਅਜਿਹਾ ਨਜ਼ਾਰਾ ਸਾਹਮਣੇ ਆਇਆ ਜਿਸ ਨੇ ਪੁਲਿਸ ਵਾਲਿਆਂ ਦੇ ਪੈਰਾਂ ਹੇਠੋਂ ਜ਼ਮੀਨ ਕੱਢ ਦਿੱਤੀ। ਕੀ ਸੀ ਉਸ ਬੇਸਮੈਂਟ ਦੇ ਅੰਦਰ? ਕੀ ਪੁਲਿਸ ਦਾ ਸ਼ੱਕ ਸਹੀ ਨਿਕਲਿਆ ਜਾਂ ਕੁਝ ਹੋਰ ਹੀ ਰਾਜ਼ ਸੀ? ਬੇਸਮੈਂਟ ਦੇ ਦਰਵਾਜ਼ੇ ਤੋਂ ਪਹਿਲੀ ਪੌੜੀ ਤੇ ਪੈਰ ਰੱਖਦਿਆਂ ਹੀ ਅਫਸਰ ਬਲਵਿੰਦਰ ਸਿੰਘ ਨੂੰ ਇੱਕ ਅਜੀਬ ਜਿਹੀ ਝਰਨਾਹਟ ਮਹਿਸੂਸ ਹੋਈ। ਉਸ ਦੇ ਪਿੱਛੇ ਚਾਰ ਹਥਿਆਰਬੰਦ ਸਿਪਾਹੀ ਸਨ, ਜਿਨ੍ਹਾਂ ਦੀਆਂ ਉਂਗਲੀਆਂ ਬੰਦੂਕਾਂ ਦੇ ਟ੍ਰਿਗਰ ਤੇ ਸਨ। ਬਾਹਰ ਜਨਵਰੀ ਦੀ ਤਿੱਖੀ ਧੁੱਪ ਬਰਫੀਲੀਆਂ ਕੰਧਾਂ ਤੇ ਲਿਸ਼ਕ ਰਹੀ ਸੀ, ਪਰ ਇਸ ਤਹਿਖਾਨੇ ਦੀਆਂ ਪੌੜੀਆਂ ਵਿੱਚ ਇੱਕ ਭਾਰੀ ਖਾਮੋਸ਼ੀ ਅਤੇ ਹਨੇਰਾ ਸੀ। ਅਫਸਰ ਨੇ ਆਪਣੀ ਟਾਰਚ ਜਗਾਈ। ਭਾਈ ਗੁਰਮੁਖ ਸਿੰਘ ਉੱਪਰ ਵਿਹੜੇ ਵਿੱਚ ਬੜੇ ਧੀਰਜ ਨਾਲ ਖੜ੍ਹੇ ਸਨ, ਪਰ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜਿਹਾ ਦਰਦ ਸੀ ਜੋ ਸਿਰਫ ਉਹ ਜਾਣਦੇ ਸਨ। ਪਿਛਲੇ ਛੇ ਮਹੀਨਿਆਂ ਤੋਂ ਉਹਨਾਂ ਨੇ ਇਸ ਬੇਸਮੈਂਟ ਵਿੱਚ ਆਪਣੀ ਰੂਹ ਨਿਚੋੜ ਕੇ ਰੱਖ ਦਿੱਤੀ ਸੀ। ਇਹ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੰਘਰਸ਼ ਸੀ, ਜਿਸ ਨੂੰ ਅੱਜ ਦੁਨੀਆ ਸ਼ੱਕ ਦੀ ਨਜ਼ਰ ਨਾਲ ਦੇਖ ਰਹੀ ਸੀ। ਇਸ ਦੌਰਾਨ ਬਾਹਰ ਖੜ੍ਹੇ ਗੁਆਂਢੀ ਜਰਨੈਲ ਸਿੰਘ ਨੇ ਆਪਣੇ ਮੋਬਾਈਲ ਤੇ ਲਾਈਵ ਵੀਡੀਓ ਸ਼ੁਰੂ ਕਰ ਦਿੱਤੀ ਸੀ।
ਦੇਖੋ ਜੀ, ਅੱਜ ਇਸ ਬਾਬੇ ਦਾ ਅਸਲੀ ਚਿਹਰਾ ਸਾਹਮਣੇ ਆਉਣ ਵਾਲਾ ਹੈ, ਕਿਵੇਂ ਲੋਕਾਂ ਨੂੰ ਭਰਮਾ ਕੇ ਕੈਨੇਡਾ ਵਿੱਚ ਗਲਤ ਧੰਦੇ ਚੱਲਦੇ ਨੇ।
ਗੁਰਮੁਖ ਸਿੰਘ ਨੂੰ ਪਤਾ ਸੀ ਕਿ ਉਹਨਾਂ ਦੀ ਇੱਜ਼ਤ ਦਾਅ ਤੇ ਲੱਗੀ ਹੋਈ ਹੈ। ਉਹਨਾਂ ਨੇ ਪੰਜਾਬ ਵਿੱਚ ਆਪਣੀ ਪਿਤਾ ਪੁਰਖੀ ਜ਼ਮੀਨ ਦਾ ਆਖਰੀ ਟੁਕੜਾ ਵੇਚ ਦਿੱਤਾ ਸੀ, ਆਪਣੀ ਸਾਰੀ ਜਮ੍ਹਾਂ ਪੂੰਜੀ ਇਸ ਕੰਮ ਵਿੱਚ ਲਾ ਦਿੱਤੀ ਸੀ, ਪਰ ਕਿਸੇ ਨੂੰ ਕੰਨੋ ਕੰਨ ਖਬਰ ਨਹੀਂ ਹੋਣ ਦਿੱਤੀ। ਉਹਨਾਂ ਦਾ ਸੰਘਰਸ਼ ਇੰਨਾ ਵੱਡਾ ਸੀ ਕਿ ਕਈ ਰਾਤਾਂ ਉਹ ਸਿਰਫ ਪਾਣੀ ਪੀ ਕੇ ਸੌਂਦੇ ਰਹੇ, ਤਾਂ ਜੋ ਬੇਸਮੈਂਟ ਵਿੱਚ ਚੱਲ ਰਿਹਾ ਕੰਮ ਨਾ ਰੁਕੇ। ਉਹਨਾਂ ਦੀ ਪਤਨੀ, ਜੋ ਪਿਛਲੇ ਸਾਲ ਪੂਰੀ ਹੋ ਗਈ ਸੀ, ਉਸ ਦਾ ਇੱਕੋ ਇੱਕ ਸੁਪਨਾ ਸੀ ਜੋ ਗੁਰਮੁਖ ਸਿੰਘ ਪੂਰਾ ਕਰ ਰਹੇ ਸਨ, ਪਰ ਅੱਜ ਸਾਰਾ ਇਲਾਕਾ ਉਹਨਾਂ ਨੂੰ ਅਪਰਾਧੀ ਮੰਨ ਕੇ ਤਮਾਸ਼ਾ ਦੇਖ ਰਿਹਾ ਸੀ। ਪੁਲਿਸ ਵਾਲਿਆਂ ਨੇ ਹੇਠਾਂ ਪਹੁੰਚ ਕੇ ਜਿਵੇਂ ਹੀ ਲਾਈਟ ਦਾ ਸਵਿਚ ਦਬਾਇਆ, ਸਾਹਮਣੇ ਗੱਤੇ ਦੇ ਵੱਡੇ ਵੱਡੇ ਡੱਬਿਆਂ ਦਾ ਪਹਾੜ ਖੜ੍ਹਾ ਸੀ। ਅਫਸਰ ਬਲਵਿੰਦਰ ਸਿੰਘ ਨੇ ਬੜੀ ਸਖਤੀ ਨਾਲ ਇੱਕ ਸਿਪਾਹੀ ਨੂੰ ਇਸ਼ਾਰਾ ਕੀਤਾ।
ਚਾਕੂ ਕੱਢੋ ਤੇ ਖੋਲੋ ਇਸ ਨੂੰ।
ਸਿਪਾਹੀ ਨੇ ਜਿਵੇਂ ਹੀ ਪਹਿਲਾ ਡੱਬਾ ਚੀਰਿਆ, ਉਸ ਦੇ ਅੰਦਰੋਂ ਚਿੱਟਾ ਪਾਊਡਰ ਨਿਕਲਿਆ। ਅਫਸਰ ਦੀਆਂ ਅੱਖਾਂ ਚਮਕੀਆਂ। ਮਿਲ ਗਿਆ ਸਬੂਤ, ਇਹ ਤਾਂ ਪੱਕਾ ਡਰੱਗਜ਼ ਲੱਗ ਰਹੀ ਹੈ। ਗੁਰਮੁਖ ਸਿੰਘ ਜੋ ਪੌੜੀਆਂ ਦੇ ਮੁੱਢ ਵਿੱਚ ਖੜ੍ਹੇ ਸਨ, ਉਹਨਾਂ ਦੇ ਚਿਹਰੇ ਤੇ ਇੱਕ ਫਿੱਕੀ ਜਿਹੀ ਮੁਸਕਰਾਹਟ ਆਈ, ਜਿਵੇਂ ਉਹ ਅਫਸਰ ਦੀ ਨਾਦਾਨੀ ਤੇ ਤਰਸ ਖਾ ਰਹੇ ਹੋਣ।
ਅਫਸਰ ਨੇ ਉਸ ਚੀਜ਼ ਨੂੰ ਆਪਣੀ ਉਂਗਲ ਨਾਲ ਚੱਖਣ ਦੀ ਕੋਸ਼ਿਸ਼ ਕੀਤੀ। ਪੂਰੇ ਕਮਰੇ ਵਿੱਚ ਸਾਹ ਰੁਕ ਗਿਆ ਸੀ। ਜੇ ਇਹ ਨਸ਼ਾ ਨਿਕਲਿਆ ਤਾਂ ਗੁਰਮੁਖ ਸਿੰਘ ਦੀ ਬਾਕੀ ਉਮਰ ਜੇਲ੍ਹ ਵਿੱਚ ਕੱਟਣੀ ਤੈਅ ਸੀ। ਪਰ ਜਿਵੇਂ ਹੀ ਅਫਸਰ ਨੇ ਉਸ ਚੀਜ਼ ਨੂੰ ਮਹਿਸੂਸ ਕੀਤਾ, ਉਸ ਦਾ ਚਿਹਰਾ ਇੱਕਦਮ ਬਦਲ ਗਿਆ। ਉਸਨੇ ਫਟਾਫਟ ਦੂਜਾ ਡੱਬਾ ਖੋਲ੍ਹਣ ਦਾ ਹੁਕਮ ਦਿੱਤਾ। ਉੱਥੇ ਕੁਝ ਹੋਰ ਸੀ। ਤੀਜਾ ਡੱਬਾ, ਉੱਥੇ ਕੁਝ ਹੋਰ। ਪੁਲਿਸ ਵਾਲੇ ਹੁਣ ਭੰਬਲ ਭੂਸੇ ਵਿੱਚ ਸਨ। ਇਹ ਕੋਈ ਨਸ਼ਾ ਤਸਕਰੀ ਦਾ ਅੱਡਾ ਨਹੀਂ ਲੱਗ ਰਿਹਾ ਸੀ, ਪਰ ਫਿਰ ਇਹ ਕਰੋੜਾਂ ਦਾ ਸਮਾਨ ਕੀ ਸੀ? ਅਚਾਨਕ ਬੇਸਮੈਂਟ ਦੇ ਦੂਜੇ ਕੋਨੇ ਵਿੱਚ ਪਈ ਇੱਕ ਬਹੁਤ ਵੱਡੀ ਮਸ਼ੀਨ ਆਪਣੇ ਆਪ ਚੱਲ ਪਈ। ਉਸ ਦੀ ਆਵਾਜ਼ ਇੰਨੀ ਤੇਜ਼ ਸੀ ਕਿ ਸਾਰੇ ਸਿਪਾਹੀਆਂ ਨੇ ਆਪਣੀਆਂ ਬੰਦੂਕਾਂ ਉਸ ਪਾਸੇ ਤਾਣ ਲਈਆਂ। ਉਸ ਮਸ਼ੀਨ ਵਿੱਚੋਂ ਕੁਝ ਨਿਕਲ ਰਿਹਾ ਸੀ, ਗਰਮ-ਗਰਮ, ਲਾਲ ਰੰਗ ਦਾ ਅਤੇ ਅਜੀਬ ਤਰ੍ਹਾਂ ਨਾਲ ਪੈਕ ਹੋਇਆ। ਅਫਸਰ ਚੀਕਿਆ,
ਸਾਵਧਾਨ! ਕੋਈ ਹਿਲੇਗਾ ਨਹੀਂ, ਪਿੱਛੇ ਹਟੋ।
ਕੀ ਸੀ ਉਹ ਲਾਲ ਚੀਜ਼ ਜੋ ਮਸ਼ੀਨ ਵਿੱਚੋਂ ਨਿਕਲ ਰਹੀ ਸੀ? ਕੀ ਗੁਰਮੁਖ ਸਿੰਘ ਸੱਚਮੁੱਚ ਕੋਈ ਖਤਰਨਾਕ ਖੇਡ ਖੇਡ ਰਹੇ ਸੀ ਜਾਂ ਇਨਸਾਨੀਅਤ ਦਾ ਕੋਈ ਅਜਿਹਾ ਚਿਹਰਾ ਸੀ ਜੋ ਪੁਲਿਸ ਦੀ ਸਮਝ ਤੋਂ ਬਾਹਰ ਸੀ? ਬੇਸਮੈਂਟ ਵਿੱਚ ਚੱਲ ਰਹੀ ਉਸ ਮਸ਼ੀਨ ਦੀ ਕੂ-ਕੂ ਨੇ ਪੁਲਿਸ ਵਾਲਿਆਂ ਦੇ ਸਾਹ ਸੂਤ ਲਏ ਸਨ। ਡੀਸੀਪੀ ਕੁਲਵੰਤ ਸਿੰਘ, ਜੋ ਪਿਛਲੇ ਵੀਹ ਸਾਲਾਂ ਤੋਂ ਕਈ ਖਤਰਨਾਕ ਅਪਰਾਧੀਆਂ ਨਾਲ ਮੱਥਾ ਲਾ ਚੁੱਕਾ ਸੀ, ਅੱਜ ਪਹਿਲੀ ਵਾਰ ਉਲਝਣ ਵਿੱਚ ਸੀ। ਉਸਨੇ ਆਪਣੀ ਪਿਸਤੌਲ ਸਿੱਧੀ ਉਸ ਮਸ਼ੀਨ ਵੱਲ ਤਾਣੀ ਹੋਈ ਸੀ। ਮਸ਼ੀਨ ਵਿੱਚੋਂ ਲਾਲ ਰੰਗ ਦੀਆਂ ਪੱਟੀਆਂ ਨਿਕਲ ਰਹੀਆਂ ਸਨ, ਜੋ ਦੇਖਣ ਵਿੱਚ ਕਿਸੇ ਖਤਰਨਾਕ ਕੈਮੀਕਲ ਵਰਗੀਆਂ ਲੱਗਦੀਆਂ ਸਨ। ਪਰ ਜਿਵੇਂ ਹੀ ਉਹ ਨੇੜੇ ਹੋਇਆ, ਉਸ ਦੀ ਨੱਕ ਵਿੱਚ ਇੱਕ ਅਜੀਬ ਜਿਹੀ ਖੁਸ਼ਬੂ ਆਈ। ਇਹ ਕੋਈ ਨਸ਼ਾ ਨਹੀਂ ਸੀ, ਇਹ ਤਾਂ ਤਾਜ਼ੀ ਸੇਕੀ ਹੋਈ ਕਣਕ ਦੀ ਖੁਸ਼ਬੂ ਸੀ। ਡੀਸੀਪੀ ਕੁਲਵੰਤ ਸਿੰਘ ਨੇ ਗਰਜ ਕੇ ਕਿਹਾ,
ਬੰਦ ਕਰੋ ਇਸ ਨੂੰ। ਗੁਰਮੁਖ ਸਿੰਘ, ਇਹ ਸਭ ਕੀ ਹੈ? ਇਹ ਚਿੱਟਾ ਪਾਊਡਰ, ਇਹ ਮਸ਼ੀਨਾਂ ਤੇ ਇਹ ਕੋਰਿਆਂ ਦਾ ਸਮਾਨ। ਤੁਸੀਂ ਇੱਥੇ ਕੋਈ ਗੈਰ ਕਾਨੂੰਨੀ ਫੈਕਟਰੀ ਚਲਾ ਰਹੇ ਹੋ?
ਅਫਸਰ ਸਾਹਿਬ, ਥੋੜਾ ਧੀਰਜ ਰੱਖਿਓ। ਜਿਸ ਨੂੰ ਤੁਸੀਂ ਖਤਰਨਾਕ ਕੈਮੀਕਲ ਸਮਝ ਰਹੇ ਹੋ, ਉਹ ਦੁਨੀਆ ਦੇ ਦੂਜੇ ਕੋਨੇ ਵਿੱਚ ਭੁੱਖ ਨਾਲ ਤੜਫ ਰਹੇ ਬੱਚਿਆਂ ਲਈ ਗਰਮ ਦੁੱਧ ਦਾ ਪਾਊਡਰ ਹੈ।
ਤੇ ਇਹ ਲਾਲ ਪੱਟੀਆਂ, ਇਹ ਖਾਣਾ ਪੈਕ ਕਰਨ ਵਾਲੀਆਂ ਵੈਕਿਊਮ ਮਸ਼ੀਨਾਂ ਦੀਆਂ ਸੀਲਾਂ ਹਨ। ਪੁਲਿਸ ਵਾਲਿਆਂ ਨੇ ਹੈਰਾਨੀ ਨਾਲ ਇੱਕ ਦੂਜੇ ਵੱਲ ਦੇਖਿਆ। ਅਫਸਰ ਨੇ ਅੱਗੇ ਵੱਧ ਕੇ ਕੰਧ ਤੇ ਲੱਗੇ ਇੱਕ ਵੱਡੇ ਪਰਦੇ ਨੂੰ ਹਟਾਇਆ। ਉਸ ਪਰਦੇ ਦੇ ਪਿੱਛੇ ਪੂਰੀ ਦੁਨੀਆ ਦਾ ਨਕਸ਼ਾ ਲੱਗਿਆ ਹੋਇਆ ਸੀ। ਸੀਰੀਆ, ਯੂਕਰੇਨ, ਅਫਰੀਕਾ ਦੇ ਉਹ ਇਲਾਕੇ ਜਿੱਥੇ ਜੰਗ ਜਾਂ ਭੁੱਖਮਰੀ ਚੱਲ ਰਹੀ ਸੀ, ਉੱਥੇ ਲਾਲ ਰੰਗ ਦੇ ਨਿਸ਼ਾਨ ਲੱਗੇ ਹੋਏ ਸਨ। ਇੱਕ ਮੇਜ਼ ਤੇ ਵੱਡੀਆਂ-ਵੱਡੀਆਂ ਫਾਈਲਾਂ ਪਈਆਂ ਸਨ। ਕੁਲਵੰਤ ਸਿੰਘ ਨੇ ਇੱਕ ਫਾਈਲ ਚੁੱਕ ਕੇ ਦੇਖੀ, ਉਸ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਇਹ ਲੱਖਾਂ ਡਾਲਰਾਂ ਦੇ ਬਿੱਲ ਸਨ, ਪਰ ਇਹ ਕਿਸੇ ਕਮਾਈ ਦੇ ਬਿੱਲ ਨਹੀਂ ਸਨ, ਇਹ ਤਾਂ ਦਾਨ ਕੀਤੇ ਗਏ ਸਮਾਨ ਦੀਆਂ ਰਸੀਦਾਂ ਸਨ। ਗੁਰਮੁਖ ਸਿੰਘ ਨੇ ਦੱਸਿਆ, "ਸਾਹਿਬ, ਮੈਂ ਆਪਣੀ ਪਿਤਾ ਪੁਰਖੀ ਜ਼ਮੀਨ ਵੇਚ ਕੇ ਤੇ ਆਪਣੀ ਸਾਰੀ ਉਮਰ ਦੀ ਕਮਾਈ ਨਾਲ ਇੱਕ ਗੁਪਤ ਲੰਗਰ ਸ਼ੁਰੂ ਕੀਤਾ ਹੈ। ਮੇਰੀ ਪਤਨੀ ਦਾ ਸੁਪਨਾ ਸੀ ਕਿ ਕੈਨੇਡਾ ਦੀ ਇਸ ਧਰਤੀ ਤੋਂ ਅਸੀਂ ਦੁਨੀਆ ਦੇ ਹਰ ਉਸ ਕੋਨੇ ਵਿੱਚ ਰੋਟੀ ਪਹੁੰਚਾਈਏ ਜਿੱਥੇ ਕੋਈ ਭੁੱਖਾ ਸੌਂਦਾ ਹੈ। ਇਹ ਜੋ ਟਰੱਕ ਰਾਤ ਨੂੰ ਆਉਂਦੇ ਨੇ, ਉਹ ਥੋਕ ਵਿੱਚ ਰਾਸ਼ਨ ਤੇ ਕੰਬਲ ਲੈ ਕੇ ਆਉਂਦੇ ਨੇ। ਅਸੀਂ ਇੱਥੇ ਰੋਟੀਆਂ ਬਣਾ ਕੇ ਉਹਨਾਂ ਨੂੰ ਵੈਕਿਊਮ ਪੈਕ ਕਰਦੇ ਹਾਂ ਤਾਂ ਜੋ ਉਹ ਕਈ ਮਹੀਨਿਆਂ ਤੱਕ ਖਰਾਬ ਨਾ ਹੋਣ।" ਬਾਹਰ ਸੂਰਜ ਦੀ ਤੇਜ਼ ਧੁੱਪ ਵਿੱਚ ਬਰਫ਼ ਚਮਕ ਰਹੀ ਸੀ, ਪਰ ਬੇਸਮੈਂਟ ਦੇ ਅੰਦਰ ਕੁਲਵੰਤ ਸਿੰਘ ਦੇ ਮਨ ਦਾ ਹਨੇਰਾ ਦੂਰ ਹੋ ਰਿਹਾ ਸੀ। ਉਸ ਨੂੰ ਅਹਿਸਾਸ ਹੋਇਆ ਕਿ ਉਹ ਜਿਸ ਬੰਦੇ ਨੂੰ ਅਪਰਾਧੀ ਸਮਝ ਕੇ ਫੜਨ ਆਇਆ ਸੀ, ਉਹ ਤਾਂ ਇਨਸਾਨੀਅਤ ਦਾ ਮਸੀਹਾ ਨਿਕਲਿਆ। ਪਰ ਉਦੋਂ ਹੀ ਬਾਹਰੋਂ ਜਰਨੈਲ ਸਿੰਘ ਦੀ ਉੱਚੀ ਆਵਾਜ਼ ਸੁਣਾਈ ਗਈ।
ਅਫਸਰ ਸਾਹਿਬ, ਇਸ ਨੂੰ ਹੱਥਕੜੀ ਲਾਓ। ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਹੈ, ਇਹ ਬਹੁਤ ਖਤਰਨਾਕ ਸਮਾਨ ਛੁਪਾ ਰਹਾ ਹੈ।
ਜਰਨੈਲ ਸਿੰਘ ਦੇ ਨਾਲ ਕੁਝ ਹੋਰ ਲੋਕ ਵੀ ਇਕੱਠੇ ਹੋ ਗਏ ਸਨ। ਮਾਹੌਲ ਤਣਾਅਪੂਰਨ ਹੋ ਰਿਹਾ ਸੀ। ਕੁਲਵੰਤ ਸਿੰਘ ਨੇ ਗੁਰਮੁਖ ਸਿੰਘ ਵੱਲ ਦੇਖਿਆ ਤੇ ਫਿਰ ਉਸ ਚਿੱਠੀ ਵੱਲ ਜੋ ਉਸ ਦੇ ਹੱਥ ਵਿੱਚ ਸੀ। ਉਹ ਚਿੱਠੀ ਯੂਕਰੇਨ ਦੇ ਇੱਕ ਅਨਾਥ ਆਸ਼ਰਮ ਤੋਂ ਆਈ ਸੀ, ਜਿਸ ਵਿੱਚ ਲਿਖਿਆ ਸੀ,
ਤੁਹਾਡੀਆਂ ਭੇਜੀਆਂ ਰੋਟੀਆਂ ਨੇ ਅੱਜ ਪੰਜ ਸੌ ਬੱਚਿਆਂ ਦੀ ਜਾਨ ਬਚਾ ਲਈ।
ਉਸਨੇ ਆਪਣੀ ਬੰਦੂਕ ਵਾਪਸ ਹੋਲਸਟਰ ਵਿੱਚ ਪਾਈ ਤੇ ਆਪਣੇ ਸਿਪਾਹੀਆਂ ਨੂੰ ਕੁਝ ਅਜਿਹਾ ਕਰਨ ਲਈ ਕਿਹਾ ਜਿਸ ਦੀ ਕਿਸੇ ਨੂੰ ਉਮੀਦ ਨਹੀਂ ਸੀ। ਪਰ ਉਸ ਤੋਂ ਪਹਿਲਾਂ ਕਿ ਉਹ ਬਾਹਰ ਨਿਕਲਦੇ, ਬੇਸਮੈਂਟ ਦਾ ਫੋਨ ਖੜਕਿਆ। ਇਹ ਪੰਜਾਬ ਤੋਂ ਗੁਰਮੁਖ ਸਿੰਘ ਦੇ ਭਰਾ ਦਾ ਫੋਨ ਸੀ, ਜੋ ਬਹੁਤ ਹੀ ਘਬਰਾਇਆ ਹੋਇਆ ਸੀ। ਉਸਨੇ ਕੁਝ ਅਜਿਹਾ ਦੱਸਿਆ ਜਿਸ ਨੇ ਗੁਰਮੁਖ ਸਿੰਘ ਦੇ ਚਿਹਰੇ ਦਾ ਸਕੂਨ ਉਡਾ ਦਿੱਤਾ। ਕੀ ਸੀ ਉਸ ਫੋਨ ਕਾਲ ਵਿੱਚ? ਕੀ ਗੁਰਮੁਖ ਸਿੰਘ ਦੀ ਇਸ ਨੇਕੀ ਦੇ ਰਸਤੇ ਵਿੱਚ ਕੋਈ ਬਹੁਤ ਵੱਡੀ ਮੁਸੀਬਤ ਆਉਣ ਵਾਲੀ ਸੀ? ਬੇਸਮੈਂਟ ਦੇ ਕੋਨੇ ਵਿੱਚ ਪਿਆ ਪੁਰਾਣਾ ਲੈਂਡਲਾਈਨ ਫੋਨ ਜਦੋਂ ਲਗਾਤਾਰ ਖੜਕਿਆ, ਤਾਂ ਪੂਰੀ ਬੇਸਮੈਂਟ ਵਿੱਚ ਇੱਕ ਅਜੀਬ ਜਿਹੀ ਦਹਿਸ਼ਤ ਫੈਲ ਗਈ। ਪੁਲਿਸ ਵਾਲੇ ਅਜੇ ਉਸ ਲੰਗਰ ਦੇ ਰਾਜ਼ ਤੋਂ ਹੈਰਾਨ ਹੀ ਸਨ ਕਿ ਗੁਰਮੁਖ ਸਿੰਘ ਨੇ ਕੰਬਦੇ ਹੱਥਾਂ ਨਾਲ ਰਿਸੀਵਰ ਚੁੱਕਿਆ ਤੇ ਦੂਜੇ ਪਾਸੇ ਪੰਜਾਬ ਤੋਂ ਉਹਨਾਂ ਦੇ ਛੋਟੇ ਭਰਾ ਹਰਮੀਤ ਸਿੰਘ ਦੀ ਆਵਾਜ਼ ਸੀ, ਜੋ ਡੁਸਕ ਰਿਹਾ ਸੀ।
ਭਾਜੀ, ਇੱਥੇ ਪਿੰਡ ਵਿੱਚ ਪੁਲਿਸ ਨੇ ਸਾਡਾ ਅਨਾਜ ਵਾਲਾ ਗੋਦਾਮ ਸੀਲ ਕਰ ਦਿੱਤਾ ਹੈ। ਕਿਸੇ ਨੇ ਸ਼ਿਕਾਇਤ ਕੀਤੀ ਹੈ ਕਿ ਤੁਸੀਂ ਕੈਨੇਡਾ ਤੋਂ ਗਲਤ ਪੈਸਾ ਭੇਜ ਕੇ ਇੱਥੇ ਕੋਈ ਗੈਰ ਕਾਨੂੰਨੀ ਕੰਮ ਕਰ ਰਹੇ ਹੋ। ਸਾਡੀ ਜ਼ਮੀਨ ਦੀ ਕੁਰਕੀ ਦੇ ਆਰਡਰ ਆ ਗਏ ਨੇ। ਭਾਜੀ, ਜੇ ਅੱਜ ਇਹ ਰਾਸ਼ਨ ਨਾ ਨਿਕਲਿਆ ਤਾਂ ਉਹ ਹਜ਼ਾਰਾਂ ਲੋਕ ਭੁੱਖੇ ਮਰ ਜਾਣਗੇ ਜਿਨ੍ਹਾਂ ਦੀ ਅਸੀਂ ਜ਼ਿੰਮੇਵਾਰੀ ਲਈ ਸੀ।
ਗੁਰਮੁਖ ਸਿੰਘ ਦੇ ਹੱਥੋਂ ਫੋਨ ਛੁੱਟ ਗਿਆ। ਉਹਨਾਂ ਦੇ ਚਿਹਰੇ ਤੇ ਪਹਿਲੀ ਵਾਰ ਬੇਵਸੀ ਦਿਖੀ। ਡੀਸੀਪੀ ਕੁਲਵੰਤ ਸਿੰਘ ਨੇ ਫਟਾਫਟ ਫੋਨ ਚੁੱਕਿਆ ਤੇ ਸਾਰੀ ਗੱਲ ਸੁਣੀ। ਉਸ ਨੂੰ ਸਮਝ ਆ ਗਿਆ ਕਿ ਬਾਹਰ ਖੜੇ ਜਰਨੈਲ ਸਿੰਘ ਨੇ ਨਫ਼ਰਤ ਦੀ ਅੱਗ ਇੰਨੀ ਦੂਰ ਤੱਕ ਪਹੁੰਚਾ ਦਿੱਤੀ ਹੈ। ਬਾਹਰ ਜਨਵਰੀ ਦੀ ਤਿੱਖੀ ਦੁਪਹਿਰ ਦੀ ਧੁੱਪ ਬਰਫ਼ ਤੇ ਪੈ ਕੇ ਅੱਖਾਂ ਚੁੰਧਿਆ ਰਹੀ ਸੀ। ਜਰਨੈਲ ਸਿੰਘ ਬਾਹਰ ਖੜਾ ਪੁਲਿਸ ਦੀਆਂ ਗੱਡੀਆਂ ਵੱਲ ਵੇਖ ਕੇ ਤਾੜੀਆਂ ਮਾਰ ਰਿਹਾ ਸੀ।
ਲਓ ਜੀ, ਹੁਣ ਨਿਕਲੇਗਾ ਬਾਬਾ ਹੱਥਕੜੀਆਂ ਲਾ ਕੇ, ਦੇਖਿਓ ਕਿਵੇਂ ਮੂੰਹ ਲੁਕਾਉਂਦਾ ਹੈ।
ਕੁਲਵੰਤ ਸਿੰਘ ਨੇ ਗੁਰਮੁਖ ਸਿੰਘ ਵੱਲ ਦੇਖਿਆ ਤੇ ਫਿਰ ਆਪਣੀ ਟੀਮ ਨੂੰ ਇਸ਼ਾਰਾ ਕੀਤਾ। ਉਹ ਬੜੀ ਤੇਜ਼ੀ ਨਾਲ ਪੌੜੀਆਂ ਚੜ੍ਹ ਕੇ ਬਾਹਰ ਨਿਕਲੇ। ਸੂਰਜ ਦੀ ਤੇਜ਼ ਰੋਸ਼ਨੀ ਨੇ ਇੱਕ ਪਲ ਲਈ ਸਭ ਦੀਆਂ ਅੱਖਾਂ ਬੰਦ ਕਰ ਦਿੱਤੀਆਂ। ਜਿਵੇਂ ਹੀ ਪੁਲਿਸ ਬਾਹਰ ਆਈ, ਜਰਨੈਲ ਸਿੰਘ ਦੌੜ ਕੇ ਅੱਗੇ ਆਇਆ।
ਸਾਹਿਬ, ਫੜ ਲਿਆ ਬਾਬਾ। ਕੀ ਕੀ ਮਿਲਿਆ ਅੰਦਰੋਂ? ਕਿੰਨੇ ਹਥਿਆਰ ਨੇ?
ਡੀਸੀਪੀ ਕੁਲਵੰਤ ਸਿੰਘ ਨੇ ਜਰਨੈਲ ਸਿੰਘ ਦੇ ਬਿਲਕੁਲ ਕੋਲ ਜਾ ਕੇ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ। ਮਾਹੌਲ ਇੰਨਾ ਤਣਾਅਪੂਰਨ ਸੀ ਕਿ ਗੁਆਂਢੀਆਂ ਦੇ ਸਾਹ ਰੁਕ ਗਏ ਸਨ। ਅਫਸਰ ਨੇ ਆਪਣੀ ਜੇਬ ਵਿੱਚੋਂ ਉਹ ਫਾਈਲ ਕੱਢੀ ਜਿਸ ਵਿੱਚ ਦੁਨੀਆ ਭਰ ਦੇ ਗਰੀਬ ਦੇਸ਼ਾਂ ਦੇ ਬੱਚਿਆਂ ਦੀਆਂ ਤਸਵੀਰਾਂ ਸਨ। ਉਸਨੇ ਗਰਜ ਕੇ ਕਿਹਾ,
ਜਰਨੈਲ ਸਿਆਂ, ਤੈਨੂੰ ਹਥਿਆਰ ਚਾਹੀਦੇ ਸੀ ਨਾ? ਚੱਲ ਅੰਦਰ, ਮੈਂ ਤੈਨੂੰ ਉਹ ਹਥਿਆਰ ਦਿਖਾਉਂਦਾ ਜਿਨ੍ਹਾਂ ਨਾਲ ਇਹ ਬੰਦਾ ਦੁਨੀਆ ਦੀ ਭੁੱਖਮਰੀ ਨਾਲ ਲੜ ਰਿਹਾ ਹੈ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਸ ਇਨਸਾਨ ਨੇ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਇਨਸਾਨੀਅਤ ਲਈ ਜੰਗ ਛੇੜੀ ਹੋਈ ਹੈ, ਤੂੰ ਉਸ ਨੂੰ ਅਪਰਾਧੀ ਸਾਬਤ ਕਰਨ ਲਈ ਪੰਜਾਬ ਤੱਕ ਪਹੁੰਚ ਗਿਆ।
ਜਰਨੈਲ ਸਿੰਘ ਦਾ ਚਿਹਰਾ ਪੀਲਾ ਪੈ ਗਿਆ, ਪਰ ਉਹ ਅਜੇ ਵੀ ਆਪਣੀ ਗੱਲ ਤੇ ਅੜਿਆ ਹੋਇਆ ਸੀ।
ਪਰ ਸਾਹਿਬ, ਉਹ ਰਾਤ ਨੂੰ ਟਰੱਕ, ਉਹ ਮਸ਼ੀਨਾਂ ਦੀਆਂ ਆਵਾਜ਼ਾਂ। ਉਹ ਟਰੱਕ ਰਾਸ਼ਨ ਦੇ ਸਨ ਜਰਨੈਲ ਸਿਆਂ, ਤੇ ਉਹ ਮਸ਼ੀਨਾਂ ਰੋਟੀਆਂ ਬਣਾਉਣ ਵਾਲੀਆਂ ਸਨ।
ਉਦੋਂ ਹੀ ਗੁਰਮੁਖ ਸਿੰਘ ਬੜੇ ਸ਼ਾਂਤ ਤਰੀਕੇ ਨਾਲ ਬਾਹਰ ਨਿਕਲੇ। ਉਹਨਾਂ ਦੇ ਹੱਥ ਵਿੱਚ ਕੋਈ ਹੱਥਕੜੀ ਨਹੀਂ ਸੀ, ਸਗੋਂ ਉਹਨਾਂ ਦੇ ਚਿਹਰੇ ਤੇ ਉਹੀ ਨੂਰ ਸੀ। ਜਰਨੈਲ ਸਿੰਘ ਨੇ ਭੀੜ ਨੂੰ ਭੜਕਾਉਣ ਦੀ ਆਖਰੀ ਕੋਸ਼ਿਸ਼ ਕੀਤੀ।
ਇਹ ਸਭ ਦਿਖਾਵਾ ਹੈ, ਪੁਲਿਸ ਵਿਕ ਗਈ ਹੈ।
ਭੀੜ ਵਿੱਚੋਂ ਕੁਝ ਲੋਕਾਂ ਨੇ ਪੱਥਰ ਚੁੱਕ ਲਏ। ਇੱਕ ਪੱਥਰ ਗੁਰਮੁਖ ਸਿੰਘ ਦੀ ਕੋਠੀ ਦੀ ਖਿੜਕੀ ਤੇ ਲੱਗਿਆ। ਸ਼ੀਸ਼ਾ ਟੁੱਟਣ ਦੀ ਆਵਾਜ਼ ਨੇ ਪੂਰੇ ਇਲਾਕੇ ਵਿੱਚ ਸੰਨਾਟਾ ਛਾ ਦਿੱਤਾ। ਅਮਰੀਕਾ ਤੇ ਕੈਨੇਡਾ ਦੀ ਇਸ ਧਰਤੀ ਤੇ ਇੱਕ ਗੁਰਸਿੱਖ ਦੀ ਇਮਾਨਦਾਰੀ ਤੇ ਸ਼ੱਕ ਦੀ ਇਹ ਸਭ ਤੋਂ ਵੱਡੀ ਸੱਟ ਸੀ। ਪੁਲਿਸ ਨੇ ਬੰਦੂਕਾਂ ਤਾਣ ਲਈਆਂ। ਕੀ ਅੱਜ ਇੱਕ ਨੇਕ ਬੰਦੇ ਦੀ ਸੇਵਾ ਨਫ਼ਰਤ ਦੀ ਭੇਂਟ ਚੜ੍ਹ ਜਾਵੇਗੀ, ਜਾਂ ਕੁਝ ਅਜਿਹਾ ਹੋਵੇਗਾ ਜੋ ਸਭ ਦੇ ਸਿਰ ਸ਼ਰਮ ਨਾਲ ਝੁਕਾ ਦੇਵੇਗਾ? ਬਾਹਰ ਸਰੀ ਦੀਆਂ ਸੜਕਾਂ ਤੇ ਸੂਰਜ ਦੀ ਤਿੱਖੀ ਰੌਸ਼ਨੀ ਬਰਫ਼ ਦੀ ਸਫੈਦ ਚਾਦਰ ਤੇ ਪੈ ਕੇ ਅੱਖਾਂ ਚੁੰਧਿਆ ਰਹੀ ਸੀ, ਪਰ ਲੋਕਾਂ ਦੇ ਮਨਾਂ ਵਿੱਚ ਨਫ਼ਰਤ ਅਤੇ ਸ਼ੱਕ ਦਾ ਹਨੇਰਾ ਪਸਰਿਆ ਹੋਇਆ ਸੀ। ਜਦੋਂ ਉਹ ਪੱਥਰ ਖਿੜਕੀ ਦੇ ਸ਼ੀਸ਼ੇ ਨੂੰ ਤੋੜ ਕੇ ਅੰਦਰ ਡਿੱਗਿਆ, ਤਾਂ ਪੂਰੇ ਇਲਾਕੇ ਵਿੱਚ ਜਿਵੇਂ ਇੱਕ ਪਲ ਲਈ ਵਕਤ ਰੁਕ ਗਿਆ। ਡੀਸੀਪੀ ਕੁਲਵੰਤ ਸਿੰਘ ਨੇ ਆਪਣੀ ਪਿਸਤੌਲ ਹਵਾ ਵਿੱਚ ਲਹਿਰਾਈ ਅਤੇ ਗਰਜ ਕੇ ਕਿਹਾ,
ਬਸ, ਬਹੁਤ ਹੋ ਗਿਆ। ਜਿਹੜਾ ਹੱਥ ਹੁਣ ਪੱਥਰ ਚੁੱਕੇਗਾ, ਉਹ ਆਪਣੀ ਬਾਕੀ ਦੀ ਉਮਰ ਕੈਨੇਡਾ ਦੀ ਜੇਲ੍ਹ ਵਿੱਚ ਕੱਟੇਗਾ।
ਪੂਰੇ ਮੁਹੱਲੇ ਵਿੱਚ ਇੱਕਦਮ ਸੰਨਾਟਾ ਛਾ ਗਿਆ। ਪੁਲਿਸ ਅਫਸਰ ਨੇ ਆਪਣੇ ਸਿਪਾਹੀਆਂ ਨੂੰ ਇਸ਼ਾਰਾ ਕੀਤਾ ਅਤੇ ਉਹ ਬੇਸਮੈਂਟ ਵਿੱਚੋਂ ਦੋ ਵੱਡੇ ਗੱਤੇ ਦੇ ਡੱਬੇ ਚੁੱਕ ਕੇ ਬਾਹਰ ਲੈ ਆਏ। ਕੁਲਵੰਤ ਸਿੰਘ ਨੇ ਸਾਰੀ ਭੀੜ ਦੇ ਸਾਹਮਣੇ ਇੱਕ ਡੱਬਾ ਚਾਕੂ ਨਾਲ ਪਾੜ ਦਿੱਤਾ। ਲੋਕਾਂ ਦੀਆਂ ਗਰਦਨਾਂ ਉਤਸੁਕਤਾ ਨਾਲ ਉੱਚੀਆਂ ਹੋ ਗਈਆਂ। ਉਹ ਨਸ਼ੇ ਜਾਂ ਹਥਿਆਰ ਦੇਖਣ ਦੀ ਉਡੀਕ ਕਰ ਰਹੇ ਸਨ। ਪਰ ਜਦੋਂ ਡੱਬਾ ਖੁੱਲ੍ਹਿਆ, ਤਾਂ ਉਸ ਵਿੱਚੋਂ ਵੈਕਿਊਮ ਪੈਕ ਕੀਤੀਆਂ ਹੋਈਆਂ ਹਜ਼ਾਰਾਂ ਤਾਜ਼ੀਆਂ ਰੋਟੀਆਂ ਅਤੇ ਗਰਮ ਕੱਪੜੇ ਨਿਕਲੇ। ਕੁਲਵੰਤ ਸਿੰਘ ਨੇ ਜਰਨੈਲ ਸਿੰਘ ਦੀ ਧੌਣ ਤੋਂ ਫੜ ਕੇ ਉਸ ਨੂੰ ਬਿਲਕੁਲ ਕੋਲ ਕੀਤਾ ਤੇ ਕਿਹਾ,
ਆਹ ਦੇਖ ਜਰਨੈਲ ਸਿਆਂ, ਆਪਣਾ ਅਪਰਾਧ। ਜਿਸ ਬੰਦੇ ਨੂੰ ਤੂੰ ਅਤੇ ਤੇਰੇ ਵਰਗੇ ਘਟੀਆ ਸੋਚ ਵਾਲੇ ਲੋਕ ਅਪਰਾਧੀ ਸਮਝ ਰਹੇ ਸੀ, ਉਹ ਇਸ ਬਰਫੀਲੀ ਦੁਪਹਿਰ ਵਿੱਚ ਬੈਠ ਦੁਨੀਆ ਦੇ ਉਹਨਾਂ ਕੋਨਿਆਂ ਵਿੱਚ ਰਾਸ਼ਨ ਪਹੁੰਚਾ ਰਿਹਾ ਹੈ ਜਿੱਥੇ ਖਾਣ ਪੀਣ ਨੂੰ ਕੁਝ ਨਹੀਂ। ਤੂੰ ਪੰਜਾਬ ਪੁਲਿਸ ਨੂੰ ਗਲਤ ਖਬਰ ਦਿੱਤੀ ਨਾ, ਹੁਣ ਮੇਰੇ ਸਾਹਮਣੇ ਦੇਖ।
ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਸ ਇਨਸਾਨ ਨੇ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਇਨਸਾਨੀਅਤ ਲਈ ਜੰਗ ਛੇੜੀ ਹੋਈ ਹੈ, ਤੂੰ ਉਸ ਨੂੰ ਅਪਰਾਧੀ ਸਾਬਿਤ ਕਰਨ ਲਈ ਪੰਜਾਬ ਤੱਕ ਪਹੁੰਚ ਗਿਆ। ਕੁਲਵੰਤ ਸਿੰਘ ਨੇ ਮੌਕੇ ਤੇ ਹੀ ਪੰਜਾਬ ਵਿੱਚ ਆਪਣੇ ਸੰਪਰਕ ਵਾਲੇ ਉੱਚ ਪੁਲਿਸ ਅਧਿਕਾਰੀਆਂ ਨੂੰ ਫੋਨ ਲਾਇਆ ਅਤੇ ਲਾਊਡ ਸਪੀਕਰ ਔਨ ਕਰ ਦਿੱਤਾ। ਉਸਨੇ ਬੜੀ ਸਖਤੀ ਨਾਲ ਕਿਹਾ, ਸਰ, ਮੈਂ ਸਰੀ ਕੈਨੇਡਾ ਤੋਂ ਡੀਸੀਪੀ ਕੁਲਵੰਤ ਸਿੰਘ ਬੋਲ ਰਿਹਾ ਹਾਂ। ਭਾਈ ਗੁਰਮੁਖ ਸਿੰਘ ਦੇ ਜਿਸ ਗੋਦਾਮ ਨੂੰ ਤੁਸੀਂ ਸੀਲ ਕੀਤਾ ਹੈ, ਉਹ ਕਿਸੇ ਸਮਗਲਰ ਦਾ ਨਹੀਂ, ਬਲਕਿ ਗੁਰੂ ਨਾਨਕ ਦੇ ਲੰਗਰ ਦਾ ਸਟੋਰ ਹੈ। ਇਹ ਮੇਰੀ ਨਿੱਜੀ ਗਾਰੰਟੀ ਹੈ। ਇਸ ਨੂੰ ਤੁਰੰਤ ਖੋਲ੍ਹਿਆ ਜਾਵੇ ਅਤੇ ਸ਼ਿਕਾਇਤਕਰਤਾ ਤੇ ਝੂਠੀ ਰਿਪੋਰਟ ਦਾ ਪਰਚਾ ਦਰਜ ਕੀਤਾ ਜਾਵੇ। ਫੋਨ ਦੇ ਦੂਜੇ ਪਾਸਿਓਂ ਤੁਰੰਤ ਜਵਾਬ ਆਇਆ ਕਿ ਗੋਦਾਮ ਖੋਲ੍ਹ ਦਿੱਤਾ ਗਿਆ ਹੈ। ਇਹ ਸੁਣ ਕੇ ਜਰਨੈਲ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਦਾ ਚਿਹਰਾ ਸ਼ਰਮ ਨਾਲ ਪੀਲਾ ਪੈ ਗਿਆ ਅਤੇ ਉਹ ਭੀੜ ਵਿੱਚੋਂ ਨਿਕਲ ਕੇ ਭੱਜਣ ਦੀ ਕੋਸ਼ਿਸ਼ ਕਰਨ ਲੱਗਾ। ਪਰ ਉਦੋਂ ਹੀ ਭਾਈ ਗੁਰਮੁਖ ਸਿੰਘ ਨੇ ਪਿੱਛੋਂ ਆ ਕੇ ਅਫਸਰ ਦਾ ਹੱਥ ਫੜ ਲਿਆ ਅਤੇ ਬੜੇ ਧੀਰਜ ਨਾਲ ਕਿਹਾ,
ਛੱਡੋ ਅਫਸਰ ਸਾਹਿਬ, ਸ਼ੱਕ ਕਰਨਾ ਇਨਸਾਨੀ ਫਿਤਰਤ ਹੈ। ਜੇ ਅੱਜ ਇਹ ਸ਼ੱਕ ਨਾ ਹੁੰਦਾ ਤਾਂ ਸ਼ਾਇਦ ਮੇਰੀ ਇਸ ਗੁਪਤ ਸੇਵਾ ਬਾਰੇ ਦੁਨੀਆ ਨੂੰ ਪਤਾ ਨਾ ਲੱਗਦਾ ਅਤੇ ਪੰਜਾਬ ਵਾਲੀ ਰੁਕਾਵਟ ਵੀ ਦੂਰ ਨਾ ਹੁੰਦੀ। ਵਾਹਿਗੁਰੂ ਜੋ ਕਰਦਾ ਹੈ, ਭਲੇ ਲਈ ਕਰਦਾ ਹੈ।
ਗੁਰਮੁਖ ਸਿੰਘ ਦੀ ਇਸ ਨਿਮਰਤਾ ਅਤੇ ਬਿਨਾਂ ਕਿਸੇ ਨਫ਼ਰਤ ਵਾਲੀ ਗੱਲ ਨੇ ਉੱਥੇ ਮੌਜੂਦ ਹਰ ਬੰਦੇ ਦੀ ਰੂਹ ਨੂੰ ਝੰਜੋੜ ਕੇ ਰੱਖ ਦਿੱਤਾ। ਉਹ ਲੋਕ ਜੋ ਪੱਥਰ ਮਾਰਨ ਆਏ ਸਨ, ਅੱਜ ਉਹਨਾਂ ਦੇ ਹੱਥ ਜੋੜੇ ਹੋਏ ਸਨ। ਜਰਨੈਲ ਸਿੰਘ ਗੋਡਿਆਂ ਭਾਰ ਬੈਠ ਕੇ ਰੋਣ ਲੱਗ ਪਿਆ ਅਤੇ ਮੁਆਫੀ ਮੰਗਣ ਲੱਗਾ। ਉਸ ਦਿਨ ਤੋਂ ਬਾਅਦ ਉਹ ਬੇਸਮੈਂਟ ਸਿਰਫ ਗੁਰਮੁਖ ਸਿੰਘ ਦੀ ਨਹੀਂ, ਬਲਕਿ ਪੂਰੇ ਮੁਹੱਲੇ ਦੀ ਬਣ ਗਈ। ਅੱਜ ਸਰੀ ਦੀ ਉਸ ਚਮਕਦੀ ਧੁੱਪ ਵਿੱਚ ਗੁਆਂਢੀ ਮਿਲ ਕੇ ਉੱਥੇ ਰੋਟੀਆਂ ਪੈਕ ਕਰਦੇ ਹਨ ਅਤੇ ਇਨਸਾਨੀਅਤ ਦਾ ਇਹ ਲੰਗਰ ਦੁਨੀਆ ਭਰ ਵਿੱਚ ਜਾਂਦਾ ਹੈ।
ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਿਸੇ ਦੇ ਬਾਹਰੀ ਦਿਖਾਵੇ ਤੇ ਜਾ ਕੇ ਆਪਣੀ ਰਾਏ ਕਦੇ ਨਾ ਬਣਾਓ।
ਅਸਲ ਧਰਮ ਉਹ ਹੈ ਜੋ ਗੁਪਤ ਰਹਿ ਕੇ ਦੂਜਿਆਂ ਦੇ ਹੰਝੂ ਪੂੰਝੇ। ਜੇ ਤੁਹਾਨੂੰ ਭਾਈ ਗੁਰਮੁਖ ਸਿੰਘ ਦੀ ਇਹ ਨਿਸ਼ਕਾਮ ਸੇਵਾ ਅਤੇ ਸਾਡੀ ਇਹ ਵੀਡੀਓ ਦਿਲ ਨੂੰ ਛੂਹ ਗਈ ਹੈ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ, ਪਰਿਵਾਰ ਨਾਲ ਸ਼ੇਅਰ ਜ਼ਰੂਰ ਕਰੋ, ਤਾਂ ਜੋ ਸੱਚਾਈ ਅਤੇ ਇਨਸਾਨੀਅਤ ਦਾ ਇਹ ਸੁਨੇਹਾ ਹਰ ਕਿਸੇ ਤੱਕ ਪਹੁੰਚ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।